ਬੇੜਾ ਡੋਬ ਦਿੱਤਾ ਲੋਟੂ ਸਰਕਾਰਾਂ ਨੇ, ਘੱਟ ਕੀਤੀ ਨਹੀਂ ਲੀਡਰਾਂ ਗੱਦਾਰਾਂ ਨੇ। ਬੇੜਾ ਡੋਬ ਦਿੱਤਾ ਲੋਟੂ ਸਰਕਾਰਾਂ ਨੇ, ਘੱਟ ਕੀਤੀ ਨਹੀਂ ਲੀਡਰਾਂ ਗੱਦਾਰਾਂ ਨੇ। ਲੱਖ ਲਾਹਨਤਾਂ ਇਹਨਾਂ ਨੂੰ ਭਾਵੇਂ ਪਾ ਲਵੋ, ਦੋਵੇਂ ਹੱਥੀਂ ਜਾਵੇ ਲੁੱਟਿਆ। ਮੇਰੇ ਰੰਗਲੇ ਪੰਜਾਬ ਨੂੰ ਬਚਾ ਲਵੋ, ਦੋਵੇਂ ਹੱਥੀਂ ਜਾਵੇ ਲੁੱਟਿਆ। ਨਵੀਂ ਪੀੜ੍ਹੀ ਜੋ ਕੁਰਾਹੇ ਅੱਜ ਪੈ ਗਈ, ਸਾਰਾ ਲੁੱਟ ਕੇ ਕੈਨੇਡਾ ਧਨ ਲੈ ਗਈ। ਨਵੀਂ ਪੀੜ੍ਹੀ ਜੋ ਕੁਰਾਹੇ ਅੱਜ ਪੈ ਗਈ, ਸਾਰਾ ਲੁੱਟ ਕੇ ਕੈਨੇਡਾ ਧਨ ਲੈ ਗਈ। ਬੜੀ ਦੁੱਖ ਨਾਲ ਗੱਲ ਕਹਿਣੀ ਪੈ ਗਈ, ਬੜੇ ਦੁੱਖ ਨਾਲ ਗੱਲ ਕਹਿਣੀ ਪੈ ਗਈ। ਕੋਈ ਸਮਝੇ ਨਾ ਲੱਖ ਸਮਝਾ ਲਵੋ, ਦੋਵੇਂ ਹੱਥੀਂ ਜਾਵੇ ਲੁੱਟਿਆ। ਮੇਰੇ ਰੰਗਲੇ ਪੰਜਾਬ ਨੂੰ ਬਚਾ ਲਵੋ, ਦੋਵੇਂ ਹੱਥੀਂ ਜਾਵੇ ਲੁੱਟਿਆ। ਚਿੱਟਾ ਮੌਤ ਦਾ ਦਾਨਵ ਬਣ ਨੱਚਿਆ, ਕੋਈ ਟਾਵਾਂ ਟਾਵਾਂ ਨਸ਼ੇ ਕੋਲੋਂ ਬਚਿਆ। ਚਿੱਟਾ ਮੌਤ ਦਾ ਦਾਨਵ ਬਣ ਨੱਚਿਆ, ਕੋਈ ਟਾਵਾਂ ਟਾਵਾਂ ਨਸ਼ੇ ਕੋਲੋਂ ਬਚਿਆ। ਗੱਲ ਝੂਠ ਨਹੀਂ ਉਹ 16 ਆਨੇ ਸੱਚ ਆ, ਜਿਹੜੇ ਟੀਕੇ ਲਾ ਕੇ ਮਾਰਦੇ ਬਚਾ ਲਵੋ, ਦੋਵੇਂ ਹੱਥੀਂ ਜਾਵੇ ਲੁੱਟਿਆ। ਮੇਰੇ ਰੰਗਲੇ ਪੰਜਾਬ ਨੂੰ ਬਚਾ ਲਵੋ, ਦੋਵੇਂ ਹੱਥੀਂ ਜਾਵੇ ਲੁੱਟਿਆ। ਪੈਰ ਸਦੀਆਂ ਲਈ ਇਹਨਾਂ ਨੇ ਜਮਾ ਲਏ, ਡੇਰੇ ਗੁੱਜਰਾਂ ਭਈਆਂ ਨੇ ਪੱਕੇ ਪਾ ਲਏ। ਪੈਰ ਸਦੀਆਂ ਲਈ ਇਹਨਾਂ ਨੇ ਜਮਾ ਲਏ, ਡੇਰੇ ਗੁੱਜਰਾਂ ਭਈਆਂ ਨੇ ਪੱਕੇ ਪਾ ਲਏ। ਸਾਡੇ ਆਪਣੇ ਹੀ ਚੂਨਾ ਸਾਨੂੰ ਲਾ ਰਹੇ, ਇਹਨਾਂ ਕੰਡਿਆਂ ਨੂੰ ਰਾਹਾਂ ਚੋਂ ਹਟਾ ਲਵੋ, ਦੋਵੇਂ ਹੱਥੀਂ ਜਾਵੇ ਲੁੱਟਿਆ। ਮੇਰੇ ਰੰਗਲੇ ਪੰਜਾਬ ਨੂੰ ਬਚਾ ਲਵੋ, ਦੋਵੇਂ ਹੱਥੀਂ ਜਾਵੇ ਲੁੱਟਿਆ। ਜਰਾ ਸੋਚਣੇ ਦੀ ਸਾਨੂੰ ਅੱਜ ਲੋੜ ਹੈ, ਕਿਸੇ ਚੀਜ਼ ਦੀ ਪੰਜਾਬ 'ਚ ਨਾ ਥੋੜ ਹੈ। ਜਰਾ ਸੋਚਣੇ ਦੀ ਸਾਨੂੰ ਅੱਜ ਲੋੜ ਹੈ, ਕਿਸੇ ਚੀਜ਼ ਦੀ ਪੰਜਾਬ 'ਚ ਨਾ ਥੋੜ ਹੈ। ਬੰਦ ਕਰਨੀ, ਬੰਦ ਕਰਨੀ, ਬੰਦ ਕਰਨੀ ਜਵਾਨੋ ਲੱਗੀ ਦੌੜ ਹੈ। ਸਹੁੰ ਅੱਜ ਤੋਂ ਕੰਧਾਲੀ ਝੱਟ ਖਾ ਲਵੋ, ਦੋਵੇਂ ਹੱਥੀਂ ਜਾਵੇ ਲੁੱਟਿਆ। ਮੇਰੇ ਰੰਗਲੇ ਪੰਜਾਬ ਨੂੰ ਬਚਾ ਲਵੋ, ਦੋਵੇਂ ਹੱਥੀਂ ਜਾਵੇ ਲੁੱਟਿਆ। ਮੇਰੇ ਘੁੱਗ ਵਸਦੇ ਪੰਜਾਬ ਨੂੰ ਬਚਾ ਲਵੋ, ਦੋਵੇਂ ਹੱਥੀਂ ਜਾਵੇ ਲੁੱਟਿਆ।